ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੀ ਜਿਹੜੀ ਹਰ ਇੱਕ ਐਤਵਾਰ ਨੂੰ ਆਪਾਂ ਵਰਕਸ਼ਾਪ ਲਗਾਈ ਦੀ ਹੈ ਨਾ, ਸੋ ਮ- ਪੂਰੇ ਪੰਜਾਬ ਤੋਂ ਆਪਣੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚੋਂ ਮੇਰੇ ਭੈਣ ਭਰਾ ਆਉਂਦੇ ਨੇ ਹਨਾ, ਜਿਹੜੇ YouTube ਦੇ ਉੱਤੇ, Facebook ਦੇ ਉੱਤੇ, Instagram ਦੇ ਉੱਤੇ ਮਤਲਬ ਵੀ ਕੰਮ ਕਰਨਾ ਚਾਹੁੰਦੇ ਨੇ ਹਨਾ। ਤੇ ਕਾਫੀ ਮੇਰੇ ਭੈਣ ਭਰਾ ਆ ਕੇ ਮੇਰੇ ਕੋਲ ਕਲਾਸਾਂ ਲਾ ਕੇ ਜਾਂਦੇ ਆ ਤੇ ਐਤਵਾਰ ਨੂੰ ਉਹ ਜਿਹੜੀ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਆਪਣੀ ਐਤਵਾਰ ਨੂੰ ਕਲਾਸ ਲੱਗਦੀ ਹੀ ਲੱਗਦੀ ਆ। ਸੋ ਅੱਜ ਸਾਡੇ ਚੰਡੀਗੜ੍ਹ ਤੋਂ ਆਏ ਸੀਗੇ, ਇਹਨਾਂ ਨੇ ਸ- ਮੇਰੀ ਕਾਫੀ ਚਿਰ ਤੋਂ ਇਹ ਮੇਰੀ ਵੀਡੀਓ ਦੇਖਦੇ ਨੇ, ਇਹ ਵਾਚ ਕਰਦੇ ਨੇ ਮੇਰੇ YouTube channel ਤੋਂ, ਤੇ ਇਹ YouTube ਦੇ ਉੱਤੋਂ ਕੰਮ ਸਿੱਖਣਾ ਚਾਹੁੰਦੇ ਸੀਗੇ ਹਨਾ। ਤੇ ਮੇਰੇ ਨਾਲ ਕਾਫੀ ਵਾਰ ਗੱਲ ਵੀ ਹੋਈ ਸੀਗੀ ਤੇ ਕਹਿੰਦੇ ਵੀ ਭਾਜੀ ਮੈਂ ਤੁਹਾਡੇ ਕੋਲ ਆ ਕੇ ਕਲਾਸ ਲਗਾਉਣਾ ਚਾਹੁੰਦੀ ਆ ਤੇ ਮੈਂ ਸਿੱਖਣਾ ਚਾਹੁੰਦੀ ਆ ਵੀ YouTube ਤੋਂ ਕਿਵੇਂ ਕੰਮ ਕਰੀਦਾ, Facebook ਤੇ ਕਿਵੇਂ ਕੰਮ ਕਰੀਦਾ। ਪਰ ਮਤਲਬ ਇਹਨਾਂ ਨੂੰ ਇਹ ਨਹੀਂ ਸੀ ਪਤਾ ਹੈਗਾ ਵੀ ਮੈਂ ਮਤਲਬ ਵੀ ਕਿਹੜੇ ਨਿਸ਼ੇ ਦੇ ਉੱਤੇ, ਮਤਲਬ ਵੀ ਕਿਹੜੇ ਟੌਪਿਕ ਦੇ ਉੱਤੇ ਮਤਲਬ ਵੀ ਕੰਮ ਕਰਾਂ। ਇਹ ਡਬਲ ਮਾਈਂਡਡ ਜਿਹੇ ਸੀਗੇ, ਇਹਨਾਂ ਨੂੰ ਮਤਲਬ ਇਹ ਕਲੀਅਰ ਨਹੀਂ ਸੀਗਾ ਨਾ। ਸੋ ਇਹ ਕਹਿੰਦੇ ਸੀ ਵੀ ਭਾਜੀ ਮੈਂ ਤੁਹਾਡੇ ਕੋਲ ਇੱਕ ਵਾਰੀ ਕਲਾਸ ਲਗਾ ਲਾਂ ਕਿ ਯਾਨੀ ਕਿ ਜਿਹੜੇ ਮੇਰੇ ਡਾਊਟ ਸਾਰੇ ਉਹ ਕਲੀਅਰ ਹੋ ਜਾਣਗੇ, ਵੀ ਯਾਨੀ ਕਿ ਇਹਨਾਂ ਨੂੰ ਮਤਲਬ ਵੀ ਕੁਝ ਵੀ ਨਹੀਂ ਸੀ ਆਉਂਦਾ ਹੈਗਾ, ਨਾ ਤਾਂ ਇਹਨੂੰ ਬੇਸਿਕ ਆਉਂਦੀ ਸੀ, ਜ਼ੀਰੋ ਤੋਂ ਇਹਨਾਂ ਨੂੰ ਕੁਝ ਵੀ ਨਹੀਂ ਸੀ ਆਉਂਦਾ। ਇਹ ਕਹਿੰਦੇ ਮੈਂ ਜ਼ੀਰੋ ਤੋਂ ਸਿੱਖਣਾ ਚਾਹੁੰਦੀ ਹਾਂ। ਸੋ ਇਹ ਮੇਰੇ ਕੋਲ ਆਏ ਸੀਗੇ ਅੱਜ ਤੇ ਇਹਨਾਂ ਨੇ ਮੇਰੇ ਕੋਲ ਚਾਰ ਪੰਜ ਘੰਟੇ ਦੀ ਜਿਹੜੀ ਕਲਾਸ ਲਗਾਈ ਆ ਹਨਾ। ਤੇ ਅੱਜ ਮੈਂ ਪੂ- ਆਪਣੇ ਵੱਲੋਂ ਪੂਰਾ ਹੰਡਰਡ ਪਰਸੈਂਟ ਦਿੱਤਾ ਤੇ ਇਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਕਿਵੇਂ ਤੁਸੀਂ YouTube ਦੇ ਉੱਤੇ ਕਿਵੇਂ ਕੰਮ ਕਰਨਾ ਵਾ, ਕਿਵੇਂ ਤੁਸੀਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਵੀਡੀਓ ਨੂੰ ਐਡਿਟ ਕਰਨਾ ਵਾ। ਕਿ ਮੈਂ ਇਹਨਾਂ ਦਾ ਚੈਨਲ ਵੀ ਬਣਾਇਆ ਤੇ ਵੀਡੀਓ ਇਹਨਾਂ ਦੀ ਮੈਂ ਬਣਾ ਕੇ ਨਾ ਇਹਨਾਂ ਦੇ ਚੈਨਲ ਦੇ ਉੱਤੇ ਅਪਲੋਡ ਵੀ ਕੀਤੀ ਆ ਵੀ ਇਹਨਾਂ ਦੇ ਚੈਨਲ ਦੇ ਉੱਤੇ। ਤੇ ਉਹ ਅਸੀਂ ਦੇਖ ਲਓ ਸਾਨੂੰ ਸੋਲਾਂ ਸਤਾਰਾਂ ਘੰਟੇ ਹੋਏ ਆ ਤੇ ਉਹ ਸੌ ਤੋਂ ਵੱਧ ਉਹਦੇ ਵਿਊ ਵੀ ਆ ਚੁੱਕੇ ਆ ਹਨਾ। ਚੈਨਲ ਇੱਕ ਦਿਨ ਦੇ ਵਿੱਚ ਅਸੀਂ ਚੈਨਲ ਬਣਾਇਆ ਤੇ ਉਸੇ ਤੇ ਅਸੀਂ ਵੀਡੀਓ ਅਪਲੋਡ ਕੀਤੀ ਤੇ ਉਹਦੇ ਬਹੁਤ ਵਧੀਆ ਸਾਨੂੰ ਮਤਲਬ ਵੀ ਰਿਜ਼ਲਟ ਆ ਜਿਹੜਾ ਦੇਖਣ ਨੂੰ ਮਿਲਿਆ ਹਨਾ। ਇਹ ਜਿਹੜੀ ਸਭ ਤੋਂ ਵੱਡੀ ਇਹਨਾਂ ਦੀ ਪ੍ਰੋਬਲਮ ਸੀਗੀ, ਇਹ ਡਬਲ ਮਾਈਂਡਡ ਸੀਗੇ ਹਨਾ, ਵੀ ਇਹਨੂੰ ਇਹ ਨਹੀਂ ਸੀ ਪਤਾ ਵੀ ਇਹ ਕਿਹੜੇ ਟੌਪਿਕ ਤੇ ਕੰਮ ਕਰਨ, ਫਿਟਨੈਸ ਤੇ ਕੰਮ ਕਰਨ, ਕੁਕਿੰਗ ਤੇ ਕੰਮ ਕਰਨ, ਬੱਚਿਆਂ ਵਾਲੇ ਵੀਡੀਓ ਤੇ ਕੰਮ ਕਰਨ। ਸੋ ਆਪਾਂ ਇਹਨੂੰ ਅੱਜ ਪੁੱਛਦੇ ਹਾਂ ਵੀ ਇਹਨਾਂ ਨੂੰ ਕਿਵੇਂ ਦਾ ਲੱਗਾ ਵੀ ਸਾਡੀ ਕਲਾਸ ਲਗਾ ਕੇ, ਵੀ ਆਪਣਾ ਜਿਹੜਾ ਇਹਨਾਂ ਦਾ ਐਕਸਪੀਰੀਅੰਸ ਹੈ ਕਿਵੇਂ ਦਾ।
ਮੈਨੂੰ ਬਹੁਤ ਵਧੀਆ ਲੱਗਿਆ ਜੀ ਇਹਨਾਂ ਕੋਲੇ ਆ ਕੇ। ਵੈਸੇ ਇਹਨਾਂ ਨੇ ਇੱਕ ਦਿਨ ਦੇ ਵਿੱਚ ਹੀ ਮੈਨੂੰ ਸਾਰਾ ਪ੍ਰੋਸੈਸ ਦੱਸ ਦਿੱਤਾ ਵੀ ਕਿਵੇਂ ਐਡੀਟਿੰਗ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਕਲੀਅਰ ਨਹੀਂ ਸੀਗੀ ਕਿ ਮੈਂ ਵੀਡੀਓ ਕਿਸ ਚੀਜ਼ ਦੀ ਬਣਾ ਕੇ ਅਪਲੋਡ ਕਰਿਆ ਕਰਾਂ। ਉਹ ਵੀ ਇਹਨਾਂ ਨੇ ਮੈਨੂੰ ਦੱਸਿਆ ਕਿ ਫਿਟਨੈਸ ਦੀਆਂ ਵੀਡੀਓਜ਼ ਬਣਾ ਕੇ ਅਪਲੋਡ ਕਰਨੀਆਂ। ਫਿਰ ਇਹਨਾਂ ਨੇ ਮੈਨੂੰ ਐਡੀਟਿੰਗ ਕਰਨੀ, ਵੀਡੀਓ ਬਣਾਉਣੀ, ਕਿਸ ਟਾਈਮ ਅਪਲੋਡ ਕਰਨੀ ਆ, ਅਹ ਕਿਵੇਂ ਲੋਗੋ ਲਗਾਉਣਾ ਉਹਦਾ, ਇਹ ਸਾਰਾ ਇਹਨਾਂ ਨੇ ਇੱਕ ਦਿਨ ਦੇ ਵਿੱਚ ਮੈਨੂੰ ਪੂਰਾ ਸ਼ੂਟ ਕਰਕੇ ਦੱਸਿਆ ਆ ਵੀ ਇੱਦਾਂ ਦਾ ਕਰਨਾ ਆ।
ਤੇ ਮਤਲਬ ਇਹਨਾਂ ਨੂੰ ਮੈਂ ਉਹ ਵੀ ਦੱਸਿਆ ਵੀ ਤੁਸੀਂ ਆਪਣੀ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਤੇ ਮ- ਨਾਲ ਇਹ ਵੀ ਦੱਸਿਆ ਵੀ ਤੁਸੀਂ ਕਿਵੇਂ ਟਾਈਟਲ ਲਗਾਉਣਾ, ਕਿਵੇਂ ਟੈਗ ਲਗਾਉਣੇ, ਕਿਵੇਂ ਡਿਸਕ੍ਰਿਪਸ਼ਨ ਲਗਾਉਣੀ ਆ, ਵੀ ਜਿਹੜੀ ਤੁਹਾਡੀ ਵੀਡੀਓ ਜਿਹੜੀ ਲੋਕਾਂ ਤੱਕ ਪਹੁੰਚ ਸਕੇ ਹਨਾ। ਤੇ ਬਾਕੀ ਇਹਨਾਂ ਨੂੰ ਮੈਂ ਥੰਬਨੇਲ ਵਗੈਰਾ ਬਣਾਉਣਾ ਵੀ ਸਿਖਾਤਾ, ਯਾਨੀ ਕਿ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਇਹਨਾਂ ਨੂੰ ਸਿਖਾਉਣ ਦੀ। ਤੇ ਬਾਕੀ ਜਿੰਨਾ ਕਿ ਇਹਨਾਂ ਦੇ ਮਾਈਂਡ ਨੇ ਕੰਮ ਕੀਤਾ, ਇਹਨਾਂ ਨੇ ਪੂਰਾ ਸਿੱਖ ਵੀ ਲਿਆ ਵਾ। ਵੈਸੇ ਇਹਨਾਂ ਨੇ ਮੈਨੂੰ ਕਰਕੇ ਵੀ ਦਿਖਾਇਆ, ਮੈਂ ਇਹਨਾਂ ਨੂੰ ਪ੍ਰੈਕਟੀਕਲ ਸੀ ਜਿਹੜਾ ਕੱਲੀ ਕੱਲੀ ਚੀਜ਼ ਸਟੈਪ ਬਾਏ ਸਟੈਪ ਮੈਂ ਉਹ ਚੀਜ਼ ਸਿਖਾਈ ਆ। ਸੋ ਮੈਂ ਇੱਕ ਵਾਰੀ ਫੇਰ ਇਹਨਾਂ ਨੂੰ ਪੁੱਛੂੰਗਾ ਵੀ ਤੁਹਾਨੂੰ ਬਿਲਕੁਲ ਤੁਸੀਂ ਮਤਲਬ ਵੀ ਖੁਸ਼ ਹੈਗੇ ਹੋ ਸਾਡੇ ਕੋਲ ਕਲਾਸ ਲਗਾ?
ਜੀ ਜੀ ਮੈਂ ਬਹੁਤ ਖੁਸ਼ ਹਾਂ ਜੀ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਿਖਾਇਆ ਮੈਨੂੰ ਕਿ ਜਿਹੜਾ ਮੈਂ ਇੱਕ ਦਿਨ ਦੇ ਵਿੱਚ ਇੱਕ ਦਿਨ ਦੇ ਵਿੱਚ ਮੈਨੂੰ ਲੱਗਦਾ ਨਹੀਂ ਸੀ ਵੀ ਮੈਂ ਇੱਕ ਦਿਨ ਦੇ ਵਿੱਚ ਮੈਂ ਕਵਰ ਅਪ ਕਰ ਪਾਉਂਗੀ, ਬਟ ਇਹਨਾਂ ਨੇ ਬਹੁਤ ਵਧੀਆ ਮੈਨੂੰ ਸਿਖਾਇਆ। ਮੈਂ ਇੱਕ ਦਿਨ ਦੇ ਵਿੱਚ ਮੇਰੇ ਜੋ ਮੇਰੇ ਦਿਮਾਗ 'ਚ ਪਿਆ ਕਿ ਮੈਂ ਇਹਨਾਂ ਨੂੰ ਐਡੀਟਿੰਗ ਕਰਕੇ ਵੀ ਦੱਸੀ ਆ, ਇਹ ਕਹਿੰਦੇ ਬਿਲਕੁਲ ਓਕੇ ਆ।
ਸੋ ਅਗਰ ਤੁਸੀਂ ਤੁਹਾਡੇ ਵਿੱਚ ਕੋਈ ਮੇਰਾ ਭੈਣ ਭਰਾ ਵਾ ਜਿਹੜਾ ਹਨਾ ਵੀ YouTube ਦੇ ਉੱਤੇ ਕੰਮ ਸਿੱਖਣਾ ਚਾਹੁੰਦਾ ਵੀ YouTube ਤੇ ਕਿਵੇਂ ਕੰਮ ਕਰੀਏ, Facebook ਤੇ ਕਿਵੇਂ ਕੰਮ ਕਰੀਏ, ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ ਜਿਹੜੀ ਮੇਰੀ ਸੰਡੇ ਨੂੰ ਜਿਹੜੀ ਸਾਡੀ ਕਲਾਸ ਲੱਗਦੀ ਹੈ ਹਰੇਕ ਐਤਵਾਰ ਨੂੰ, ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਸਾਡੀ ਵੀ ਕਲਾਸ ਦਾ ਜਿਹੜੀ ਉਹ ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।